guru harkrishan sahib ji ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ। ਦਾਸ ਵੱਲੋਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜੇ ਦੀਆਂ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਨਾਲ ਸਾਡੀ ਸਿਦਕ ਦੀ, ਪਿਆਰ ਦੀ, ਸ਼ਰਧਾ ਦੀ ਬੜੀ ਤਾਂਘ ਆ। ਅਸੀਂ ਉਹਨਾਂ ਨਾਲ ਜਦੋਂ ਵੀ ਨਾਂ ਲੈ ਕੇ ਉਹਨਾਂ ਨੂੰ ਯਾਦ ਕਰਦੇ ਹਾਂ, ਤੱਕਦੇ ਹਾਂ, ਤਾਂ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਜਿਵੇਂ ਬੱਚਿਆਂ ਦਾ ਸਰੀਰ ਹੁੰਦਾ ਹੈ, ਇਸੇ ਕਰਕੇ ਆਪ ਜੀ ਨੂੰ ਬਾਲਾ ਗੁਰੂ ਪ੍ਰੀਤਮ ਕਿਹਾ ਜਾਂਦਾ ਹੈ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਅਰਦਾਸ ਵਿੱਚ ਰੋਜ਼ਾਨਾ ਹੀ ਯਾਦ ਕਰਦੇ ਹਾਂ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਭਾਵ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਧਿਆਈਏ, ਯਾਦ ਕਰੀਏ ਹੋਰ ਚੀਜ਼ ਹੁੰਦੀ ਆ, ਤੇ ਧਿਆਉਣਾ ਹੁੰਦਾ ਕਿਸੇ ਚੀਜ਼ ਨੂੰ ਲਗਾਤਾਰ ਬਾਰ-ਬਾਰ ਰਿਪੀਟ ਕਰਨਾ। ਭਾਵ ਕਿਉਂਕਿ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਇਹਨੂੰ ਧਿਆਉਣਾ ਕਹਿੰਦੇ ਨੇ ਕਿ ਲਗਾਤਾਰ ਇੱਕ ਧੁਨ ਦੇ ਵਿੱਚ ਕਿਸੇ ਨੂੰ ਬਾਰ-ਬਾਰ ਸਿਮਰਨਾ, ਬਾਰ-ਬਾਰ ਨਾਂ ਲੈ ਕੇ ਪੁਕਾਰਨਾ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਾਡੀ ਜਿੰਦ ਜਾਨ ਹਨ। ਅਸੀਂ ਉਹਨਾਂ ਨੂੰ ਅਥਾਹ ਪਿਆਰ ਕਰਦੇ ਹਾਂ ਤੇ ਉਸ ਪਿਆਰ ਦੇ ਕਈ ਸਾਡੇ ਜਿਹੜੇ ਵਲਵਲੇ ਹਨ, ਉਹ ਗਿਆਨ ਤੋਂ ਪਰੇ ਪ੍ਰੇਮ ਭਗਤੀ ਵਾਲੇ ਹਨ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਸਥਾਨ ਕੀਰਤਪੁਰ ਸਾਹਿਬ ਜੀ ਦੀ ਧਰਤੀ ਹੈ। ਆਪ ਜੀ ਦਾ ਪਾਵਨ ਪ੍ਰਕਾਸ਼ ਗੁਰੂ ਹਰਿ ਰਾਏ ਸੱਤਵੇਂ ਪਾਤਸ਼ਾਹ ਜੀ ਦੇ ਘਰ ਹੋਇਆ ਸੀਗਾ, ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਥਾਨ ਨੂੰ ਤੇ ਉਹਨਾਂ ਦੇ ਪਾਵਨ ਅਸਥਾਨ ਕੀਰਤਪੁਰ ਸਾਹਿਬ ਨੂੰ ਜਦੋਂ ਯਾਦ ਕਰਦੇ ਹਾਂ ਤੇ ਇਹੀ ਹੀ ਥਾਂ ਹੈ ਜਿਸ ਨੂੰ ਬਾਬਾ ਗੁਰਦਿੱਤਾ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਨੇ ਵਸਾਇਆ ਸੀਗਾ। ਗੁਰੂ ਨਾਨਕ ਮਹਾਰਾਜ ਨੇ ਇਸ ਸਥਾਨ ਦੀ ਨਿਸ਼ਾਨਦੇਹੀ ਕੀਤੀ ਸੀਗੀ ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਇਸ ਦੀ ਮੋੜੀ ਗੱਡੀ ਸੀਗੀ ਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਨੇ ਇਸ ਸਥਾਨ ਦੀ ਉਸਾਰੀ ਕੀਤੀ ਸੀਗੀ। ਦੋ ਤਿੰਨ ਬਾਗ ਵੀ ਉਹਨਾਂ ਨੇ ਲਗਵਾਏ ਸੀਗੇ ਤੇ ਉਹ ਫਿਰ ਚਲਾਣਾ ਕਰ ਗਏ ਸਨ। ਗੁਰੂ ਹਰਗੋਬਿੰਦ ਮਹਾਰਾਜ ਇਸ ਕੀਰਤਪੁਰ ਸਾਹਿਬ ਦੀ ਧਰਤੀ ਤੇ 1635 ਨੂੰ ਆਏ ਸਨ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਮੁੜ ਕੇ ਲਗਾਤਾਰ ਜ਼ਿੰਦਗੀ ਦੇ ਜੋਤੀ ਜੋਤ ਸਮਾਉਣ ਦੇ ਆਖਰੀ ਸਮੇਂ ਤੱਕ ਸਰੀਰਕ ਰੂਪ ਦੇ ਵਿੱਚ ਇੱਥੇ ਹੀ ਰਹੇ ਸਨ ਤੇ 1644 ਨੂੰ ਇੱਥੇ ਗੁਰੂ ਹਰਗੋਬਿੰਦ ਮਹਾਰਾਜ ਜੋਤੀ ਜੋਤ ਸਮਾਏ ਸਨ। ਉਹਨਾਂ ਨੇ ਆਪਣੇ ਪੋਤਰੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਿਆਈ ਗੱਦੀ ਦਿੱਤੀ ਸੀ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ 1656 ਨੂੰ ਹੋਇਆ ਸੀਗਾ।
ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਆਪਣਾ ਬਚਪਨ ਦਾ ਜੀਵਨ ਇੱਥੋਂ ਹੀ ਆਰੰਭ ਕਰਦੇ ਹਨ ਤੇ ਇੱਥੇ ਸਥਾਨ ਤੇ ਹੀ ਜਦੋਂ ਔਰੰਗਜ਼ੇਬ ਦਾ ਸੱਦਾ ਆਇਆ ਸੀਗਾ ਦਿੱਲੀ ਨੂੰ ਆਉਣ ਦਾ ਗੁਰੂ ਹਰਿਰਾਏ ਸਾਹਿਬ ਜੀ ਨੂੰ, ਤੇ ਉਹਨਾਂ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਨੂੰ ਭੇਜਿਆ ਸੀਗਾ। ਬਾਬਾ ਰਾਮ ਰਾਏ ਨੇ ਹਰ ਸਵਾਲ ਦਾ ਜਵਾਬ ਦਿੱਤਾ ਸੀਗਾ। ਇੱਥੋਂ ਪਤਾ ਲੱਗਦਾ ਹੈ ਕਿ ਉਮਰ ਤਾਂ ਉਹਨਾਂ ਦੀ ਭਾਵੇਂ ਛੋਟੀ ਹੀ ਸੀ, ਪਰ ਉਹਨਾਂ ਦੇ ਕੋਲ ਗਿਆਨ ਬਹੁਤ ਜ਼ਿਆਦਾ ਸੀ ਤੇ ਗਿਆਨ ਪੱਖੋਂ ਉਹਨਾਂ ਨੇ ਰਾਜ ਦਰਬਾਰ ਔਰੰਗਜ਼ੇਬ ਦੇ ਵਿੱਚ ਦਾਖਲ ਹੋ ਕੇ ਪ੍ਰਵੇਸ਼ ਕਰਕੇ ਜੋ ਵੀ ਉਸ ਸਮੇਂ ਦੇ ਮੁਤਾਬਕ ਉੱਥੇ ਅਹਿਲਕਾਰ ਸਨ, ਵੱਡੇ ਵੱਡੇ ਸਿਆਣੇ ਲੋਕ ਸਨ, ਕਾਜੀ ਮੁਲਾਣੇ ਸਨ, ਉਹਨਾਂ ਸਾਰਿਆਂ ਦੇ ਸਵਾਲਾਂ ਨੂੰ ਉਸ ਥਾਂ ਤੇ ਜਾ ਕੇ ਇਸ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੇ ਬਾਖੂਬੀ ਦਿੱਤਾ। 1646 ਦਾ ਬਾਬਾ ਰਾਮ ਰਾਏ ਦਾ ਜਨਮ ਆ, ਪਰ ਕੁਝ ਲੋਕਾਂ ਦੇ ਬਹਿਕਾਵੇ ਜਾਂ ਰਾਜ ਅਤਾਬ ਦੇ ਵਿੱਚ ਆ ਕੇ ਉਹਨਾਂ ਨੇ ਸਿਰਫ ਇੱਕ ਗਲਤੀ ਕੀਤੀ ਸੀਗੀ। ਇਹ ਗੱਲ ਧਿਆਨ ਦੇਣ ਯੋਗ ਆ। ਉਹਨਾਂ ਨੇ ਗਲਤੀ ਕੀਤੀ ਆ, ਇੱਕ ਕੀਤੀ ਆ, ਜਾਣ ਬੁੱਝ ਕੇ ਕੀਤੀ ਆ ਕਿ ਗੁਰੂ ਨਾਨਕ ਮਹਾਰਾਜ ਦੀ ਬਾਣੀ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਤੇ ਮਿੱਟੀ ਬੇਈਮਾਨ ਕਹਿ ਕੇ ਫਿਲਾਸਫੀ ਦੇ ਨਾਲ ਗੁਰੂ ਨਾਨਕ ਮਹਾਰਾਜ ਦੇ ਸਿਧਾਂਤ ਨਾਲ ਛੇੜਛਾੜ ਕੀਤੀ ਸੀਗੀ, ਜਿਸ ਨੂੰ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਬਰਦਾਸ਼ਤ ਨਾ ਕੀਤਾ ਤੇ ਕਿਹਾ ਸੀਗਾ ਕਿ ਤੂੰ ਸ਼ਾਹ ਦੇ ਭੈ ਦੇ ਵਿੱਚ, ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਆਪਣਾ ਮੁਖ ਦਿੱਲੀ ਵੱਲ ਨੂੰ ਕੀਤਾ ਸੀ। ਇਹ ਗੱਲ ਜਿਹੜੀ ਆ ਇਹ ਨਾ ਪਸੰਦ ਆ। ਗੁਰੂ ਨਾਨਕ ਮਹਾਰਾਜ ਦੀ ਵਿਚਾਰਧਾਰਾ ਨਾਲ ਕਿਸੇ ਤਰ੍ਹਾਂ ਦਾ ਵੀ ਖਿਲਵਾੜ ਮਨਜ਼ੂਰ ਨਹੀਂ ਤੇ ਉਸ ਸਿਧਾਂਤ ਦੇ ਉੱਪਰ ਸਖਤ ਪਹਿਰਾ ਦੇਣਾ ਹੈ। ਆਪ ਜੀ ਨੂੰ ਬੜੇ ਕੋਮਲ ਸੁਭਾਅ ਵਾਲਾ ਕਿਹਾ ਜਾਂਦਾ ਸੀ ਕਿ ਇੱਕ ਫੁੱਲ ਦੇ ਡਿੱਗਣ ਨਾਲ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਅੱਖਾਂ ਭਰ ਲਈਆਂ ਸਨ, ਪਰ ਜਦੋਂ ਸਿਧਾਂਤ ਦੀ ਗੱਲ ਆਈ ਹੈ ਤੇ ਬੜੇ ਤਗੜੇ ਤੇ ਕਰੜੇ ਹੋ ਕੇ ਨਿਬੜੇ ਸਨ ਕਿ gurbani ਨਾਲ ਕੋਈ ਸਮਝੌਤਾ ਨਹੀਂ, ਕਿਸੇ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਜਿਨ ਪੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਸ ਤਰ੍ਹਾਂ ਦੇ gurbani ਦੇ ਲਈ ਕਾਇਦੇ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਤਿਆਰ ਕਰ ਦਿੱਤੇ ਸਨ ਕਿ gurbani ਦੀ ਫਿਲਾਸਫੀ ਨੂੰ ਜਿਉਣਾ ਹੈ, ਤੁਸੀਂ gurbani ਦੇ ਵਿੱਚ ਆਪਣੀ ਮੱਤ ਨੂੰ ਨਹੀਂ ਵਾੜਨਾ, ਨਹੀਂ ਦਖਲ ਕਰਨਾ। ਧੰਨ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ 1661 ਨੂੰ ਜੋਤੀ ਜੋਤ ਸਮਾਏ ਸਨ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਉਹਨਾਂ ਨੇ ਗੁਰਿਆਈ ਗੱਦੀ ਜਿਹੜੀ ਸੀਗੀ ਸੌਂਪ ਦਿੱਤੀ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਤੋਂ ਬਾਅਦ ਅੱਠਵੇਂ ਪਾਤਸ਼ਾਹ ਜੀ ਬਣੇ। ਹੁਣ ਜੇਕਰ ਆਪਾਂ ਉਮਰ ਦਾ ਤਕਾਜ਼ਾ ਲਈਏ ਤਾਂ 1656 ਦੇ ਹਿਸਾਬ ਨਾਲ ਆਪ ਜੀ ਦੀ ਉਮਰ 5 ਸਾਲ ਦੀ ਬਣਦੀ ਹੈ। ਇਤਿਹਾਸ ਵਿੱਚ ਕਈ ਥਾਵਾਂ ਤੇ ਜੇਕਰ 1652 ਵੀ ਹੈ ਤਾਂ 4 ਸਾਲ ਹੋਰ ਵੱਧ ਜਾਏਗੀ। ਹੁਣ ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਪਾਤਸ਼ਾਹ ਤੱਕ ਦਾ ਜਿਹੜਾ ਇਤਿਹਾਸਕ ਫਲਸਫਾ ਗੁਰੂ ਨਾਨਕ ਮਹਾਰਾਜ ਦੇ ਜੀਵਨ ਦਾ ਹੈ, ਉਵੇਂ ਦਸਾਂ ਪਾਤਸ਼ਾਹੀਆਂ ਤੱਕ ਦਾ, ਉਹ ਇਵੇਂ ਹੈ ਕਿ 10 ਗੁਰੂਆਂ ਨੂੰ ਆਪਾਂ ਇੱਕ ਜੋਤ ਮੰਨਦੇ ਹਾਂ ਤੇ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਇਸ ਹਿਸਾਬ ਦੇ ਨਾਲ ਕਿ ਹਰ ਗੁਰੂ ਵਿਅਕਤੀ ਨੂੰ ਆਪਾਂ ਗੁਰੂ ਨਾਨਕ ਕਰਕੇ ਹੀ ਮੰਨਦੇ ਹਾਂ। ਜਿਵੇਂ ਕਿ ਮਹਿਲਾ ਪਹਿਲਾ, ਮਹਿਲਾ ਦੂਜਾ, ਮਹਿਲਾ ਤੀਜਾ, ਭਾਵ ਸਰੀਰ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਦਸਵਾਂ ਹੈ। ਪਰ ਜਦੋਂ ਵੀ ਮੋਹਰ ਲੱਗੀ ਆ gurbani ਦੇ ਅੰਦਰ ਦੂਜੇ, ਤੀਜੇ, ਚੌਥੇ, ਪੰਜਵੇਂ ਤੇ ਨੌਵੇਂ ਮਹਿਲੇ ਵੱਲੋਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਆ, ਉਹਨਾਂ ਨੇ ਸ਼ਬਦ ਨਾਨਕ ਨੂੰ ਵਰਤਿਆ। ਭਾਵ ਇਹ ਸਿਧਾਂਤ ਲਾਗੂ ਆ ਕਿ ਹਰ ਗੁਰੂ ਵਿਅਕਤੀ ਗੁਰੂ ਨਾਨਕ ਹੀ ਹੈ। ਉਸ ਹਿਸਾਬ ਨਾਲ ਆਪਾਂ ਚੱਲਾਂਗੇ ਤਾਂ 1469 ਨੂੰ 15 ਅਪ੍ਰੈਲ ਵਿਸਾਖੀ ਵਾਲੇ ਦਿਨ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਗੁਰਪੁਰਬ ਦਾ ਸਮਾਂ ਹੈ, ਉਸ ਸਮੇਂ ਤੋਂ ਲੈ ਕੇ 1661 ਤੱਕ ਦੇਖਾਂਗੇ ਤੇ ਤਕਰੀਬਨ 195 ਸਾਲ ਦੀ ਆਯੂ ਬਣਦੀ ਆ। ਇਸ ਧਰਤੀ ਦੇ ਉੱਪਰ ਗੁਰੂ ਨਾਨਕ ਜੋਤ ਦਾ ਜੋ ਕਿ ਲਗਾਤਾਰ ਪ੍ਰਕਾਸ਼ ਹੈ, ਵੱਖ-ਵੱਖ ਸਰੀਰਾਂ ਤੋਂ ਹੁੰਦਿਆਂ ਹੋਇਆਂ ਦੂਜੇ, ਤੀਜੇ, ਚੌਥੇ, ਪੰਜਵੇਂ, ਪਰ ਛੇਵੇਂ ਤੇ ਸੱਤਵੇਂ ਪਾਤਸ਼ਾਹ ਤੋਂ ਅੱਗੇ ਅੱਠਵੇਂ ਪਾਤਸ਼ਾਹ ਵੀ ਗੁਰੂ ਨਾਨਕ ਦਾ ਹੀ ਸਰੂਪ ਹਨ। ਇਸ ਤਰ੍ਹਾਂ guru harkrishan sahib ji ਮਹਾਰਾਜ ਨੇ ਜਦੋਂ ਗੁਰਿਆਈ ਗੱਦੀ ਦੀ ਵਾਗਡੋਰ ਸੰਭਾਲੀ, ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੇ ਉਹਨਾਂ ਨੂੰ ਸੌਂਪੀ, ਤਾਂ 195 ਸਾਲ, 95 ਈਅਰ, 195 ਈਅਰ ਆਰੰਭ ਹੋ ਚੁੱਕਾ ਹੈ। 3 ਸਾਲ ਉਹਨਾਂ ਦਾ ਗੁਰਿਆਈ ਗੱਦੀ ਦਾ ਸਮਾਂ ਹੈ ਤੇ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਉਹਨਾਂ ਦੇ ਕੋਲ ਆਉਣੀਆਂ ਆਰੰਭ ਹੋਈਆਂ। ਸੁਭਾਵਿਕ ਗੱਲ ਆ, ਜਦੋਂ ਦੇਖਣਾ ਹੈ ਤਾਂ ਪਹਿਲਾਂ ਤਾਂ ਉਹਨਾਂ ਦੇ ਦੀਦਾਰ ਕੀਤਿਆਂ ਹੀ ਛੋਟੀ ਉਮਰ ਵਿੱਚ ਇਸ ਰੂਪ 'ਚ ਤੱਕਣਾ, ਇਸ ਨੂੰ ਵੀ ਸਿੱਖ ਸੰਗਤਾਂ ਨੇ ਪ੍ਰਵਾਨ ਕੀਤਾ। ਤਾਂ ਹੀ ਤਾਂ ਕਿਹਾ ਕਿ ਗੁਰੂ ਦੀ ਉਮਰ ਛੋਟੀ ਆ, ਪਰ ਜਦੋਂ ਵਾਕ ਸੁਣੇ, ਜੋ ਫੈਸਲੇ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਕੀਤੇ ਮਸੰਦਾਂ ਦੇ ਬਾਰੇ, ਜਿਵੇਂ ਕੁੜੀ ਮਾਰ ਨੂੰ ਨਾ ਵਰਤਣਾ, ਜਿਹੜੇ ਲੋਕੀ ਕੁੜੀਆਂ ਨੂੰ ਮਾਰ ਦਿੰਦੇ ਸਨ ਜਨਮ ਲੈਂਦੀਆਂ ਨੂੰ ਪੇਟ ਵਿੱਚ, ਉਦੋਂ ਮਾਰਨ ਦਾ ਰਿਵਾਜ ਨਹੀਂ ਸੀਗਾ। ਜਦੋਂ ਬੱਚੇ ਦਾ ਜਨਮ ਹੁੰਦਾ ਸੀਗਾ ਤਾਂ ਉਸ ਨੂੰ ਜੰਮਦੀ ਨੂੰ ਹੀ ਮਾਰ ਦਿੱਤਾ ਜਾਂਦਾ ਸੀਗਾ।
ਇਹੋ ਜਿਹਾ ਕਾਨੂੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਲੈ ਕੇ ਆਂਦਾ। ਉਹ ਹੁਕਮਨਾਮੇ ਕਰਨ ਵਾਲੇ ਅਜਿਹੇ ਮਹਾਨ ਗੁਰੂ ਸਨ ਕਿ ਸਿਰ ਗੁੰਮ ਤੋਂ ਉਹਨਾਂ ਨੇ ਲੋਕਾਂ ਨੂੰ ਹੋੜਿਆ। ਇਸੇ ਤਰ੍ਹਾਂ ਮਸੰਦਾਂ ਨੂੰ ਉਹਨਾਂ ਨੇ ਨੱਥ ਪਾਈ, ਵਿਗੜੇ ਹੋਏ ਮਸੰਦਾਂ ਨੂੰ ਲੀਹਾਂ ਦੇ ਉੱਪਰ ਲਿਆਉਣ ਦੇ ਵੀ ਉਪਰਾਲੇ ਕੀਤੇ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿਰ ਦੇ ਉੱਪਰ ਟੋਪੀ ਪਾਉਣ ਤੋਂ ਵੀ ਰੋਕਿਆ। ਇਸ ਤਰ੍ਹਾਂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਜਦੋਂ ਆਪਾਂ ਵਿਚਾਰ ਦੇਖਦੇ ਹਾਂ ਤਾਂ ਜਿਹੜੀਆਂ ਸੰਗਤਾਂ ਦੇ ਮਨਾਂ ਦੇ ਅੰਦਰ ਜਾਂ ਕੁਝ ਕੌਮ ਦੇ ਅੰਦਰ ਸਮੇਂ ਦੇ ਨਾਲ ਹਿਸਾਬ ਦੇ ਨਾਲ ਕੁਝ ਲੋਕ ਜਿਨ੍ਹਾਂ ਦੀ ਥਾਂ ਬਣੀ ਹੁੰਦੀ ਆ, ਉਹ ਆਪਣਾ ਲਾਹਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਕੁਝ ਘਟਨਾਵਾਂ ਵਾਪਰੀਆਂ ਤਾਂ ਪਤਾ ਲੱਗਾ ਕਿ ਨਹੀਂ, ਇਹ ਤਾਂ ਉਹੀ ਗੁਰੂ ਹਨ, ਉਹੀ ਜੋਤ ਹੈ। ਜਿਵੇਂ ਕਿ ਇੱਕ ਬੰਦਾ ਜਿਹਨੇ ਰੋਪੜ ਦਾ ਚੌਧਰੀ, ਜਿਹਨੇ ਆਪਣੇ ਘਰ ਵਿੱਚ ਲੜਕੀ ਨੂੰ ਮਾਰਿਆ ਸੀਗਾ, ਜਦੋਂ ਦਰਬਾਰ ਤੇ ਪਹੁੰਚਿਆ ਤੇ ਸਤਿਗੁਰੂ ਨੇ ਉੱਥੇ ਹੀ ਉਹਨੂੰ ਰੋਕ ਦਿੱਤਾ ਸੀਗਾ। ਇੱਕ ਚੋਰ ਜਿਹੜੇ ਚੋਰੀ ਕਰਨ ਦੀ ਭਾਵਨਾ ਨਾਲ ਗੁਰੂ ਦਰਬਾਰ 'ਚ ਆਏ ਸਨ, ਤਾਂ ਮਹਾਰਾਜ ਨੇ ਕਹਿਤਾ ਸੀਗਾ ਕਿ ਚੋਰ ਕੀ ਹਮਾ ਪਰੇ ਨਾ ਕੋਈ। ਇਹ ਸਾਖੀਆਂ ਇਹੋ ਜਿਹੀਆਂ ਕੁਝ ਪ੍ਰਚਲਿਤ ਹਨ ਜਿਹੜੀਆਂ ਇਹ ਗੁਰੂ ਦੇ ਆਤਮਿਕ ਪੱਧਰ ਦੇ ਜੀਵਨ ਨੂੰ, ਉੱਚਤਾ ਨੂੰ ਬਿਆਨ ਕਰਦੀਆਂ ਸਨ, ਜਿਸ ਨੇ ਬਾਲਾ ਪ੍ਰੀਤਮ ਲੁਕਾਈ ਨੂੰ ਕਹਿਣ ਤੇ ਮਜਬੂਰ ਕਰ ਦਿੱਤਾ। ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਤੇਜ ਪ੍ਰਤਾਪ ਪਹਿਲੇ ਗੁਰੂ ਪਾਤਸ਼ਾਹ ਦੀ ਤਰ੍ਹਾਂ ਹੀ 3 ਸਾਲ ਦਾ ਸਮਾਂ ਵੀ ਬਹੁਤ ਸਮਾਂ ਹੁੰਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਪੈਗਾਮ ਸੰਗਤਾਂ ਤੱਕ ਪੁੱਜਦਾ ਹੋਏ। ਹੁਣ ਜਦੋਂ ਇਹ ਪਤਾ ਲੱਗ ਗਿਆ ਬਾਬਾ ਰਾਮ ਰਾਏ ਨੂੰ ਵੀ, ਔਰੰਗਜ਼ੇਬ ਨੂੰ ਵੀ, ਕਿ ਉਮਰ ਵਿੱਚ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਛੋਟੇ ਹੀ ਹਨ, ਪਰ ਸਮੂਹ ਸਿੱਖ ਜਗਤ ਉਹਨਾਂ ਨੂੰ ਪਹਿਲੇ ਗੁਰੂਆਂ ਦੀ ਤਰ੍ਹਾਂ ਹੀ ਪਿਆਰਦਾ ਹੈ, ਦੁਲਾਰਦਾ ਹੈ। ਤੇ ਇਸ ਲਈ ਰਾਮ ਰਾਏ ਦੀ ਮਨਸਾ ਸੀਗੀ ਕਿ ਉਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੀ ਉਮਰ ਛੋਟੀ ਆ, ਇਸ ਲਈ ਗੁਰੂ ਦਰਬਾਰ ਵਿੱਚ ਉਹਨਾਂ ਨੂੰ ਬੁਲਾ ਕੇ ਤੇ ਹੇਠੀ ਕੀਤੀ ਜਾਵੇਗੀ ਜਾਂ ਮੇਰਾ ਕੁਝ ਗੁਰੂ ਘਰ ਦੇ ਵਿੱਚ ਆਪਣਾ ਸਿੱਖ ਸੰਗਤਾਂ ਦੇ ਅੰਦਰ ਥਾਂ ਬਣ ਜਾਏਗਾ। ਇਹ ਭਾਵਨਾ ਨਾਲ ਔਰੰਗਜ਼ੇਬ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਦਿੱਲੀ ਵਿਖੇ ਬੁਲਾਉਣ ਦਾ ਇਹ ਸੋਚ ਕੇ ਪ੍ਰੋਗਰਾਮ ਤੈਅ ਕੀਤਾ ਕਿ ਗੁਰੂਆਂ ਦੇ ਪ੍ਰਭਾਵ ਨੂੰ ਖਤਮ ਕਰਨ ਲਈ ਤੇ ਦਿੱਲੀ ਦਾ ਹੱਥ ਠੋਕਾ ਬਣਾਉਣ ਦੇ ਲਈ, ਜੋ ਉਹਦੀ ਮਨ ਦੀ ਬਹੁਤ ਸਮੇਂ ਤੋਂ ਭਾਵਨਾ ਸੀਗੀ ਕਿ ਮੈਂ ਇੱਥੇ ਗੁਰੂ ਨੂੰ ਬੁਲਾ ਕੇ ਤੇ ਆਪ ਆਪਣੇ ਵੱਲੋਂ ਫੈਸਲੇ ਕੁਝ ਕਰ ਸਕਾਂਗਾ, ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਬੁਲਾਉਣਾ ਚਾਹਿਆ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਉਹਨੇ ਆਪਣੇ ਮਿਲਣ ਦੇ ਲਈ ਦਿੱਲੀ ਵਿਖੇ ਬੁਲਾਇਆ। ਪਰਸਰਾਮ ਜੋ ਸਰਕਾਰੀ ਦਰਬਾਰੇ ਵੱਡਾ ਅਹੁਦੇਦਾਰ ਸੀਗਾ, ਉਸੇ ਨੂੰ ਹੀ ਭੇਜਿਆ ਗਿਆ ਸੀਗਾ। ਇਹ ਹੀ ਪਰਸੁਰਾਮ ਸੀਗਾ ਜਿਹੜਾ ਬਾਬਾ ਰਾਮ ਰਾਏ ਨੂੰ ਵੀ ਲੈ ਕੇ ਗਿਆ ਸੀਗਾ। ਸਿੱਖ ਸੰਗਤਾਂ ਦੇ ਮਨਾਂ ਦੇ ਤੌਖਲੇ ਦੂਰ ਕਰਨ ਲਈ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਦੋਂ ਦਿੱਲੀ ਵਿਖੇ ਪਹੁੰਚੇ, ਇਹ ਬਹੁਤ ਇੱਕ ਵੱਡੀ ਘਟਨਾ ਹੈ ਕਿ ਜਦੋਂ ਗੁਰੂ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਤੋਂ ਚਾਲੇ ਪਾਉਂਦੇ ਨੇ ਤਾਂ ਬਹੁਤ ਸਾਰੇ ਸੰਗਤਾਂ ਦੇ ਮਨਾਂ ਦੇ ਵਿੱਚ ਖਿਆਲ ਉਤਪੰਨ ਹੁੰਦੇ ਹਨ। ਪਹਿਲੇ ਗੁਰੂਆਂ ਦੀ ਤਰ੍ਹਾਂ ਜਿਨ੍ਹਾਂ ਨੂੰ ਦਿੱਲੀ ਵਿਖੇ ਬੁਲਾਇਆ ਗਿਆ ਸੀਗਾ, ਕਦੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀਗਾ, ਬੁਲਾ ਕੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਬਾਬੇ ਰਾਮ ਰਾਏ ਦੀ ਵੀ ਹਾਲਤ ਸੰਗਤਾਂ ਨੇ ਤੱਕ ਲਈ ਸੀਗੀ। ਤੇ ਹੁਣ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਜਦੋਂ ਸੱਦਾ ਆਇਆ ਤਾਂ ਸਾਨੂੰ ਦੇਖਣਾ ਪਏਗਾ ਕਿ ਉੱਥੇ ਭਾਈ ਮਨੀ ਸਿੰਘ ਜੀ ਵਰਗੇ ਬਹੁਤ ਵਿਦਵਾਨ ਗੁਰਸਿੱਖ ਸਨ। ਗੁਰੂ ਮਹਾਰਾਜ ਦੇ ਆਪਣੇ ਮਾਤਾ ਜੀ, ਉਹਨਾਂ ਦੇ ਦਾਦਾ ਜੀ, ਦਾਦੀ ਜੀ ਉਹਨਾਂ ਦੇ ਨਾਲ ਮੌਜੂਦ ਸਨ। ਇਸ ਤਰ੍ਹਾਂ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਮਿਲਣ ਲਈ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਕੀਰਤਪੁਰ ਸਾਹਿਬ ਪਹੁੰਚ ਗਈਆਂ ਸਨ। ਦਿੱਲੀ ਤੱਕ ਦਾ ਜਾਣ ਦਾ ਜਿਹੜਾ ਇਹ ਸਫ਼ਰਨਾਮਾ ਹੈ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ, ਇਤਿਹਾਸਕ ਖੋਜ ਦਾ ਵੀ ਇੱਕ ਵਿਸ਼ਾ ਹੈ। ਵੱਖ-ਵੱਖ ਥਾਵਾਂ ਤੇ ਸਤਿਗੁਰਾਂ ਨੇ ਪੜਾਅ ਤਾਂ ਕੀਤੇ, ਪਰ ਸੰਗਤਾਂ ਦੇ ਮਿਲਾਪ ਦੇ ਲਈ ਸਤਿਗੁਰੂ ਜੀ ਵੱਖ-ਵੱਖ ਥਾਵਾਂ ਤੇ ਕੁਝ ਕੁਝ ਚਿਰ ਰੁਕ ਕੇ ਜਾਂਦੇ ਰਹੇ, ਮਿਲਦੇ ਰਹੇ, ਜਿਸ ਦੀ ਤਾਦਾਦ ਇਤਿਹਾਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਤਕਰੀਬਨ ਕੀਰਤਪੁਰ ਸਾਹਿਬ ਤੋਂ ਚਾਲੇ ਪਾਉਂਦੇ ਨੇ, 30-40 ਹਜ਼ਾਰ ਸੰਗਤਾਂ ਦਾ ਇਕੱਠ ਹੁੰਦਾ ਹੈ। ਐਡਾ ਵੱਡਾ ਸੰਘ ਸ਼ਾਇਦ ਉਸ ਵੇਲੇ ਪੰਜਾਬ ਦੀ ਧਰਤੀ ਤੇ ਕਦੇ ਵੀ ਨਹੀਂ ਸੀ ਤੱਕਿਆ ਗਿਆ। ਤੇ ਇਸੇ ਤਰ੍ਹਾਂ ਦਾ ਹੀ ਵਹਾਅ ਅੱਗੇ ਅੱਗੇ ਬਣਦਾ ਗਿਆ ਤਾਂ ਗੁਰੂ ਮਹਾਰਾਜ ਦਿੱਲੀ ਵਿਖੇ ਪਹੁੰਚੇ ਸਨ। ਜਦੋਂ ਪਹੁੰਚੇ, ਸੰਗਤਾਂ 'ਚ ਬੜੀਆਂ ਖੁਸ਼ੀਆਂ ਸਨ, ਚਾਅ ਸਨ। ਜਦੋਂ ਦੇਖਿਆ ਦਿੱਲੀ ਵਿੱਚ ਪੂਰੇ ਇੱਕ ਪ੍ਰਭਾਵ ਗਿਆ ਕਿ ਉਮਰ ਤਾਂ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੀ ਛੋਟੀ ਹੈ, ਪਰ ਸੰਗਤਾਂ ਉਹਨਾਂ ਨੂੰ ਬੜੇ ਪਿਆਰ ਨਾਲ, ਉਤਸ਼ਾਹ ਨਾਲ, ਚਾਅ ਨਾਲ, ਵੱਡੇ ਵੱਡੀ ਉਮਰ ਦੇ ਲੋਕ ਉਹਨਾਂ ਨੂੰ ਮਿਲ ਰਹੇ ਹਨ। ਇਹ ਤੱਕ ਕੇ ਹੀ ਔਰੰਗਜ਼ੇਬ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਦਰ ਤੇ ਡੇਢ ਘੜੀ ਖੜਾ ਰਿਹਾ ਗੁਰੂ ਦੇ ਦੀਦਾਰ ਦੇ ਲਈ, ਜਿਹੜਾ ਕਹਿ ਰਿਹਾ ਸੀਗਾ ਕਿ ਮੈਨੂੰ ਕੇਵਲ ਦੀਦਾਰ ਦੀ ਚਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।